Jaswinder Brar ਅਕਸਰ ਹੀ ਆਪਣੇ ਆਪ ਨੂੰ ਸਿੱਧੂ ਮੂਸੇਵਾਲੇ ਦੀ ਭੂਆ ਦੱਸਦੀ ਹੈ ਅਤੇ ਉਸ ਦੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਗੂੜ੍ਹੀ ਸਾਂਝ ਹੈ। ਉੱਥੇ ਹੀ ਬੀਤੇ ਦਿਨ ਤੋਂ ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਸਵਿੰਦਰ ਬਰਾੜ ਨੂੰ ਬਾਪੂ ਬਲਕੌਰ ਸਿੱਧੂ ਵੱਲੋਂ ਫੋਰਚੂਨਰ ਗਿਫਟ ਕੀਤੀ ਗਈ ਹੈ। ਉਹਨਾਂ ਵੱਲੋਂ ਇਹ ਗਿਫਟ ਛੋਟੇ ਸਿੱਧੂ ਮੂਸੇਵਾਲੇ ਦੇ ਆਉਣ ਦੀ ਖੁਸ਼ੀ ਦੇ ਵਿੱਚ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ, ਜੋ ਵੀ ਨਿਊਜ਼ ਬੀਤੇ ਦਿਨ ਤੋਂ ਵਾਇਰਲ ਹੋ ਰਹੀਆਂ ਨੇ, ਉਹ ਬਿਲਕੁਲ ਫੇਕ ਨੇ। ਬਾਪੂ ਬਲਕੌਰ ਵੱਲੋਂ ਜਸਵਿੰਦਰ ਬਰਾੜ ਨੂੰ ਕੋਈ ਇਸ ਤਰ੍ਹਾਂ ਦੀ ਫੋਰਚੂਨਰ ਗੱਡੀ ਗਿਫਟ ਨਹੀਂ ਕੀਤੀ ਗਈ। ਦਰਅਸਲ ਇਹ ਗੱਲ ਉਦੋਂ ਉੱਡੀ ਜਦ ਜਸਵਿੰਦਰ ਬਰਾੜ ਨੇ ਇੰਟਰਵਿਊ ਦੇ ਦੌਰਾਨ ਕਿਹਾ ਕਿ ਸਿੱਧੂ ਮੂਸੇਵਾਲਾ ਹਮੇਸ਼ਾ ਮੈਨੂੰ ਆਖਦਾ ਸੀ ਕਿ ਭੂਆ ਜੀ, ਸਮੇਂ ਦੇ ਨਾਲ ਬਦਲੋ, ਤੁਹਾਨੂੰ ਵੱਡੀ ਗੱਡੀ ਲੈ ਲੈਣੀ ਚਾਹੀਦੀ ਹੈ। ਮੇਰੇ ਦੋਸਤ ਕੋਲ ਨਵੀਂ ਫੋਰਚੂਨਰ ਗੱਡੀ ਖੜੀ ਹੈ, ਤੁਸੀਂ ਉਹ ਲੈ ਆਵੋ ਅਤੇ ਪੈਸਿਆਂ ਦੀ ਗੱਲ ਮੈਂ ਖੁਦ ਕਰ ਲਵਾਂਗਾ। ਜਸਵਿੰਦਰ ਬਰਾੜ ਨੇ ਦੱਸਿਆ ਕਿ ਇਸ ਤੋਂ ਕੁਝ ਦਿਨ ਬਾਅਦ ਹੀ ਸਿੱਧੂ ਮੂਸੇਵਾਲੇ ਦੀ ਡੈਥ ਹੋ ਜਾਂਦੀ ਹੈ ਅਤੇ ਉਹ ਗੱਡੀ ਵਾਲੀ ਗੱਲ ਵਿੱਚ ਹੀ ਰਹਿ ਜਾਂਦੀ ਹੈ। ਪਰ ਮੇਰੇ ਦਿਮਾਗ ਵਿੱਚ ਇਹੀ ਗੱਲ ਸੀ ਕਿ ਜੇਕਰ ਹੁਣ ਮੈਂ ਕੋਈ ਵੀ ਗੱਡੀ ਲਵਾਂਗੀ ਤਾਂ ਫੋਰਚੂਨਰ ਗੱਡੀ ਹੀ ਲਵਾਂਗੀ, ਕਿਉਂਕਿ ਸਿੱਧੂ ਮੂਸੇਵਾਲਾ ਮੈਨੂੰ ਕਹਿ ਕੇ ਗਿਆ ਸੀ, ਇਸੇ ਲਈ ਮੈਂ ਫੋਰਚੂਨਰ ਗੱਡੀ ਲਈ ਹੈ। ਅਤੇ ਇਸੇ ਗੱਲ ਤੋਂ ਬਹੁਤ ਸਾਰੇ ਚੈਨਲਾਂ ਤੇ ਇਹ ਨਿਊਜ਼ ਉੱਡ ਗਈ ਕਿ ਬਾਪੂ ਬਲਕੌਰ ਸਿੱਧੂ ਨੇ ਜਸਵਿੰਦਰ ਬਰਾੜ ਨੂੰ ਨਵੀਂ ਗੱਡੀ ਗਿਫਟ ਕੀਤੀ ਹੈ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
ਫਿਰ ਮਤਲਬ ਹਾਂ।
ਹਾਲਾਂਕਿ ਮੈਂ ਹੋਰ ਗੱਡੀ ਵੀ ਲੈ ਸਕਦੀ ਸੀ। ਉਹ ਬਚਨ ਹੀ ਕਰਕੇ ਗਿਆ ਸੀ, ਕਹਿੰਦਾ ਪਰਸੋਂ ਆ ਜਾਓ ਤੇ ਫੋਰਚੂਨਰ ਮੇਰੇ ਦੋਸਤ ਦੀ ਖੜੀ ਹੈ। ਤੇ ਨਹੀਂ ਲਈ ਮੈਂ ਬਾਅਦ ਚ, ਪਰ ਫੋਰਚੂਨਰ।
ਅੱਛਾ, ਉਹਨਾਂ ਦੀ ਉਹ ਉਹਨਾਂ ਹਾਂ।